ਇੱਕ ਪਾਸੇ ਜਿੱਥੇ ਸੂਬੇ ਭਰ ਵਿੱਚ ਲੋਕ ਸਭਾ ਦੀਆਂ ਹੋਈਆਂ ਚੋਣਾਂ ਦੌਰਾਨ ਹਰ ਇੱਕ ਪਾਰਟੀ ਦੇ ਵਰਕਰਾਂ ਵੱਲੋਂ ਬੂਥਾਂ ਵਾਲੀਆਂ ਥਾਵਾਂ ਤੇ ਆਪਣੀ ਪਾਰਟੀ ਦੇ ਬੂਥ ਲਗਾਏ ਗਏ ਸਨ, ਉੱਥੇ ਹੀ ਗੜਸ਼ੰਕਰ ਦੇ ਪਿੰਡ ਇਬਰਾਹਿਮਪੁਰ ਦੇ ਬੂਥ ਨੰਬਰ ਦੋ ਸੌ ਛੇ ਤੇ ਪਿੰਡ ਵਾਸੀਆਂ ਵੱਲੋਂ ਪਾਰਟੀਆਂ ਦੇ ਵਰਕਰਾਂ ਵੱਲੋਂ ਬੂਥਾਂ ਦੀ ਬਜਾਏ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾ ਕੇ ਆਪਸੀ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਗਿਆ। ਪਿੰਡ ਇਬਰਾਹਿਮਪੁਰ ਦੇ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਪਿੰਡ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਦਾ ਬੂਥ ਨਹੀਂ ਲਗਾਏਗਾ, ਤਾਂ ਜੋ ਗੁਰੂਆਂ ਵੱਲੋਂ ਦੱਸੇ ਹੋਏ ਮਾਰਗ ਤੇ ਚੱਲਦਿਆਂ ਆਪਸੀ ਭਾਈਚਾਰਕ ਤੇ ਸ਼ਾਂਤੀ ਬਰਕਰਾਰ ਬਣੀ ਰਹੇ, ਤੇ ਇਸ ਦੇ ਚੱਲਦਿਆਂ ਹੀ ਨਗਰ ਵਾਸੀਆਂ ਵੱਲੋਂ ਇੱਕ ਸਾਂਝੀ ਠੰਡੇ ਮਿੱਠੇ ਜਲ ਦੀ ਛਬੀਲ ਦਾ ਪ੍ਰਬੰਧ ਕੀਤਾ ਗਿਆ। ਉਧਰ ਵੱਖ-ਵੱਖ ਰਾਜਸੀ ਪਾਰਟੀਆਂ ਨੇ ਨਗਰ ਵਾਸੀਆਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਜਿਹੜਾ ਅਸੀਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਲਿਆ ਕਿ ਅਸੀਂ ਵੱਖਰੇ ਵੱਖਰੇ ਕੋਈ ਆਪਣੇ ਪਾਰਟੀ ਲੈਵਲ ਤੇ ਬੂਥ ਨਹੀਂ ਲਾਣੇ। ਮੇਰੇ ਤੋਂ ਪਹਿਲਾਂ ਹਰਵੀਰ ਸਿੰਘ ਸੈਣੀ ਹੁਣੀ ਵੱਡੇ ਭਾਜੀ ਨੇ ਦੱਸਿਆ, ਜੋ ਕਾਂਗਰਸ ਨੂੰ ਬਿਲੋਂਗ ਕਰਦੇ ਆ। ਬਲਦੀਪ ਸਿੰਘ ਇਸ ਨਗਰ ਤੋਂ ਸਰਪੰਚ ਨੇ, ਹੁਣ ਉਹ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪੀਐਸਸੀ ਕਮੇਟੀ ਦਾ ਮੈਂਬਰ ਆ। ਇਸੇ ਤਰ੍ਹਾਂ ਸਾਡੇ ਨਾਲ ਠੇਕੇਦਾਰ ਪ੍ਰਕਾਸ਼ ਸਿੰਘ ਜਿਹੜੇ ਬੀਐਸਪੀ ਨੂੰ ਬਿਲੋਂਗ ਕਰਦੇ ਆ, ਤੇ ਵੱਖ ਬਾਕੀ ਕਾਮਰੇਡ ਸਾਰੀਆਂ ਪਾਰਟੀਆਂ ਦੇ ਅਸੀਂ ਇੱਥੇ ਖੜੇ ਆ ਮੌਜੂਦਾ। ਸੋ ਮੈਂ ਪਹਿਲਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜਿਹੜਾ ਇਹ ਫੈਸਲਾ ਇਹਨੀ ਸਾਰਿਆਂ ਨੇ ਸਹਿਯੋਗ ਦਿੱਤਾ। ਮੈਨੂੰ ਬਹੁਤ ਵਧੀਆ ਮਾਹੌਲ ਲੱਗਾ। ਇੱਕ ਆਪਾਂ ਕਹਾਂਗੇ ਮਿਸਾਲ ਸਿਰਜੀ ਗਈ ਹੈ ਕਿ ਇਹਦੇ ਨਾਲ ਇੱਕ ਮੈਸੇਜ ਆਊਗਾ, ਜਿਹੜਾ ਤੁਸੀਂ ਇਹ ਕਵਰੇਜ ਕਰਕੇ ਦਿਖਾਓਗੇ, ਇੱਕ ਮੈਸੇਜ ਆਊਗਾ ਸਮਾਜ ਨੂੰ, ਕਿਉਂਕਿ ਪਿੰਡਾਂ ਵਿੱਚ ਜਦੋਂ ਹੀ ਅਲੱਗ-ਅਲੱਗ ਝੰਡੇ ਲਾ ਕੇ ਅਲੱਗ-ਅਲੱਗ ਬੂਥਾਂ ਤੇ ਬੈਠਦੇ ਆ, ਇਹਦੇ ਨਾਲ ਫਰੈਕਸ਼ਨਬਾਜ਼ੀ ਵੱਧਦੀ ਆ। ਲੋਕਾਂ ਨੂੰ ਆਪਾਂ ਹੋਰ ਭਾਵਨਾ ਦੇਖਦੇ, ਸਾਡੇ ਕੋਲ ਨਹੀਂ ਬੈਠਿਆ, ਉੱਧਰ ਬੈਠਿਆ। ਚਾਹੇ ਕੋਈ ਆਪਣੇ ਚਹੇਤਿਆਂ ਕੋਲ ਦੋ ਮਿੰਟ ਬੈਠ ਲਵੇ, ਸਾਨੂੰ ਲੱਗਦਾ ਵੋਟ ਹੀ ਉੱਧਰ ਪਾਇਆ ਆ। ਕਈ ਵਾਰੀ ਤਾਂ ਇੰਨੇ ਮਨ ਮੁਟਾਵ ਹੋ ਜਾਂਦੇ ਪਈ ਬੰਦੇ ਇੱਕ ਦੂਜੇ ਨਾਲ ਬੋਲਦੇ ਵੀ ਨਹੀਂ। ਸੋ ਮੈਂ ਤਾਂ ਸੋਚਦਾ ਜਿੱਦਾਂ ਅੱਜ ਸਾਡੇ ਨਗਰ ਵਿੱਚ ਮੈਨੂੰ ਦੇਖਣ ਨੂੰ ਮਾਹੌਲ ਮਿਲਿਆ, ਬਹੁਤ ਵਧੀਆ ਮਾਹੌਲ ਸੀ, ਇਸ ਗੱਲ ਦੀ ਮੈਨੂੰ ਖੁਸ਼ੀ ਵੀ ਆ। ਤੇ ਮੈਂ ਆਪਣੇ ਵੱਲੋਂ ਮੈਸੇਜ ਵੀ ਦਿੰਦਾ ਕਿ ਬਾਕੀ ਪਿੰਡਾਂ ਵਿੱਚ ਵੀ ਜੇ ਇੱਦਾਂ ਹੋ ਜਾਏ ਤਾਂ ਸ਼ਾਇਦ ਧੜੇਬੰਦੀਆਂ ਤੇ ਇੱਕ ਦੂਜੇ ਨੂੰ ਜਿਹੜੇ ਅਸੀਂ ਪਾਰਟੀਬਾਜ਼ੀ ਦੂਸ਼ਣਬਾਜ਼ੀ ਕਰਦੇ ਆ, ਉਹ ਵੀ ਮੁੱਕ ਜਾਊਗੀ। ਤੇ ਬਾਕੀ ਦੇਖੋ, ਲੋਕਾਂ ਨੇ ਆਪਣਾ ਮਨ ਬਣਾਇਆ ਆ। ਜੇ ਅਸੀਂ ਕਹੀਏ ਸਾਡੇ ਬੂਥ ਲਾਉਣ ਨਾਲ ਕਿਸੇ ਦੀ ਵੋਟ ਚੇਂਜ ਹੋ ਜਾਣੀ, ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਕਿਉਂਕਿ ਜਿਹਨੇ ਵੋਟ ਜਿੱਥੇ ਪਾਣੀ ਆ, ਤੇ ਮੈਂ ਆਪਣੇ ਵੱਲੋਂ ਇਹ ਸੋਚਦਾ ਉਹਨਾਂ ਨੂੰ ਫ੍ਰੀ ਛੱਡ ਦੇਣਾ ਚਾਹੀਦਾ, ਕਿਸੇ ਨੂੰ ਕੰਪੈਲ ਵੀ ਨਹੀਂ ਕਰਨਾ ਚਾਹੀਦਾ। ਆਪਣੀ ਮੱਤ ਦਾ ਦਾਨ ਹਰ ਇੱਕ ਨੂੰ ਕਰਨ ਦਾ ਸੰਵਿਧਾਨਕ ਅਧਿਕਾਰ ਹੈ ਤੇ ਉਹਨੂੰ ਉਹਦੀ ਵਰਤ ਲੈਣਾ ਚਾਹੀਦਾ।